ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਈ ਸਿਪ। ਓਏ ਕਾਕੇ, ਅੱਜ ਚੱਲੇ ਕਿੱਥੇ ਆਪਾਂ? ਸੀਨ ਪਾ ਆਪਾਂ ਚੱਲੇ ਆਂ ਜੀ ਅੱਜ ਜੀਰੀ ਵਢਾਣ ਆਪਣੀ। ਵੈਸੇ ਤਾਂ ਰੋਜ਼ ਹੀ ਚੱਲ ਰਿਹਾ ਕੰਮ, ਰਾਤ ਵੀ ਮੰਡੀ ਤੇ ਹੀ ਆਇਆ ਟਰੈਕਟਰ। ਦੋ ਤਿੰਨ ਦਿਨ ਹੋਏ ਵੀਡੀਓ ਬਣਾਈ ਨਹੀਂ। ਪਾਣੀ ਪੂਣੀ ਲੈ ਲਿਆ ਆਪਾਂ ਨੇ ਗੈਲ। ਹਾਲੈਂਡ ਲੱਗਿਆ ਵਾ ਆਪਣੀ ਬਾਹੀ ਮਾ, ਉਹ ਸੁਪਰ ਸੀਡਰ ਜੋੜਿਆ ਵਾ, ਪਰਾਲੀ ਰਲਾ ਰਹੇ ਆ ਪਿੱਛੇ, ਰੌਣੀ ਹੋ ਰਹੀ ਹੈ ਖੇਤਾਂ ਕੀ ਕਣਕ ਵਾਲਿਆਂ ਕੀ। ਆਜੋ ਪੁੱਤ, ਬੈਠੋ ਉੱਪਰ, ਸੀਟ ਪਾ ਜਾਓ, ਉੱਪਰ ਬੈਠੋ, ਚੱਲ ਜਾਓ ਟਰੈਕਟਰ ਪਾ। ਰਹਿਮਤ ਜਾਏਗਾ ਗੈਲ ਆਪਣੀ। ਕਾਕਾ ਆਪਣਾ, ਇਹ ਕਾਕਾ ਬੱਲੇ ਬੱਲੇ ਬੱਲੇ, ਕਹਿੰਦਾ ਖੇਤ ਜਾਣਾ ਕਪੈਨ ਪਾ ਹੈ। ਚਲੋ ਬੈਠੋ। ਠੀਕ ਹੈ ਜੀ, ਮਿਲਦੇ ਆ ਖੇਤ ਜਾ ਕੇ। ਕਪੈਨ ਚਲੇ ਗਈ ਪਹਿਲਾਂ। ਪਹੁੰਚ ਗਏ ਖੇਤ ਆਪਾਂ। ਮਸ਼ੀਨ ਆਪਣੇ ਤੇ ਪਹਿਲਾਂ ਅੱਗੇ ਚੱਲਦੀ ਹੋ ਗਈ ਤੀ, ਟੈਂਕ ਲਗਭਗ ਭਰਤਿਆ। ਜੀਰੀ ਆਪਣੀ ਇਹ ਪੀ ਆਰ ਇੱਕ ਸੌ ਚੌਵੀ, ਡੋਡੀ ਡੂਡੀ ਦੇ ਬਚਾ ਆਇਆ ਮਾ, ਉਹ ਗਿਰ ਗਈ। ਇਹ ਜਿਹਾ ਮੌਸਮ ਖਰਾਬ ਹੋਇਆ, ਮੀਂਹ ਆਇਆ, ਇਹ ਥੋੜਾ ਹਾਈਟ ਮਾ ਜ਼ਿਆਦਾ ਚਲੇ ਗਈ ਸੀ। ਰਾਤ ਵੱਢੇ ਆਪਾਂ ਨੇ ਤਿੰਨ ਕਿੱਲੇ ਉੱਪਰ ਇਸ ਖੇਤ ਕੇ, ਨੌ ਕਿੱਲਿਆਂ ਦਾ ਖੇਤ ਹੈ ਇਹ, ਛੇ ਕਿੱਲੇ ਰਹਿ ਗਏ। ਹੋਰ ਕਾਕੇ ਕਿਵੇਂ ਐ? ਕਿੱਥੇ ਆ ਕਪੈਨ? ਕੱਢਦਾ ਬਾਈ ਪਹਿਲਾ ਟੈਂਕ। ਠੀਕ ਹੈ ਨਾ, ਜੀਰੀ ਦਾ ਝਾੜ ਹਿਸਾਬ ਜੇਗਾ ਹੋਇਆ, ਜ਼ਿਆਦਾ ਨਹੀਂ ਹੁੰਦਾ, ਯਾਨੀ ਹੋਆ ਸਾਫ ਸੁਥਰਾ ਕੰਮ ਹੈ, ਬਹੁਤ ਸਾਫ ਅਨਾਜ ਹੈ। ਇਹ ਥੋੜਾ ਡੂੰਘਾ ਖੇਤ ਹੈ ਉਰੇ ਨਾ, ਪਾਣੀ ਰੁਕਾ, ਥੱਲੇ ਸੜਕ ਹੈ, ਇਸ ਕਰਕੇ ਆਪਾਂ ਨੇ ਡੋਡੀ ਡੂਡੀ ਵੀ ਨਾ ਪਵੇ ਉਰੇ ਤਾਂ ਲਾ ਦੇ ਆ। ਵੱਧ ਟਾਈਮ ਵਾਲਾ ਬੀਜ ਆ, ਚਲੋ ਬਾਅਦ ਮੈਂ ਵੱਢਿਆ ਆ ਗਏ ਮੇਰੀ ਬਰਸਾਤ ਬਰਸੂਤ ਮੋੜ ਤੇ ਜਾ। ਝਾੜ ਦਾ ਇਸ ਵਾਰ ਤੁਹਾਨੂੰ ਪਤਾ ਹੀ ਆ ਸਾਰਿਆਂ ਦੇ, ਐਸੇ ਹੀ ਰਹੇ। ਓਏ ਗਾਣਾ ਲਾਣਾ, ਗਾਣਾ ਵਜਾਣਾ। ਹੈਲੋ, ਇਹਨੂੰ ਬਈ ਘਰੇ ਭੁੱਖ ਨਹੀਂ ਲੱਗਦੀ, ਘਰੇ ਚੀਜ਼ਾਂ ਖਾ ਖੂ ਕੇ ਰੱਜ ਜਾ, ਖੇਤ ਮਾ ਕੇ ਦੁਬਾਰੇ ਭੁੱਖ ਲੱਗ ਜਾ। ਖੇਤ ਬਈ ਚੀਜ਼ ਇਹੀ ਜੀ ਹੈ ਜਿੱਥੇ ਹਰੇਕ ਬੰਦੇ ਨੂੰ ਆ ਕੇ ਮਤਲਬ ਵਾਤਾਵਰਨ ਚੇਂਜ ਹੋ ਜਾ। ਜੇ ਆਪਾਂ ਘਰੇ ਰੋਟੀ ਖਾ ਕੇ ਆਵੇਂ, ਰੱਜ ਕੇ ਆਵੇਂ, ਫਿਰ ਵੀ ਖੇਤ ਆ ਕੇ ਬੰਦਾ ਇੱਕ ਦੋ ਰੋਟੀ ਖਾਏ ਲਏ, ਰੱਜਿਆ ਵਾ ਵੀ। ਪਾਪਾ ਨੂੰ ਵੀ ਖਿਲਾ ਦਿਓ ਕੇਲਾ। ਈ ਬੱਲੇ ਬੱਲੇ, thank you, ਖਾ ਲਓ।
ਆਪਣਾ ਬਾਈ ਲਗਭਗ ਅੱਜ ਨਿਬੜ ਜਾਣਾ, ਪਰਮਲ ਕੇ ਰਹਿ ਗਏ ਆਪਣੇ ਗਿਆਰਾਂ ਕੁ ਕਿੱਲੇ, ਬਾਰਾਂ ਜਿਹੜੇ ਅੱਜ ਵੱਢੇ ਜਾਣੇ ਆ। ਉਹਦੇ ਬਾਅਦ ਥੋੜਾ ਜਿਹਾ ਖੇਤ ਰਹਿ ਗਿਆ ਆਪਣਾ ਤੂੜਾਂ ਵਾਲਾ, ਉਹ ਹਜੇ ਲੇਟ ਵੱਢੇਗਾ। ਚੌਦਾਂ ਸੌ ਇੱਕ ਮੁੱਛਲ। ਬਾਕੀ ਬਾਈ ਕਰਤਾਰ ਪਾ ਹੈ ਹਜੇ ਆਪਣੀ ਵੀ ਦਸ ਦਿਨ ਦਾ ਕੰਮ ਆ, ਉਹ ਨਕੋਦਰ ਚੱਲ ਰਹੀ ਹੈ। ਇਹ ਮਸ਼ੀਨ ਆਪਣੀ ਫ੍ਰੀ ਹੈ ਕੱਲ ਤੇ, ਬਸ ਥੋੜਾ ਬਹੁਤਾ ਰਹਿ ਗਿਆ, ਲਾ ਲੈ ਦੋ ਕਿੱਲੇ ਕਿਸੇ ਕੇ ਚਾਰ ਇਸ ਤਰ੍ਹਾਂ। ਬਾਕੀ ਕਰਤਾਰ ਹਜੇ ਚਲੇਗੀ ਦਸ ਬਾਰਾਂ ਦਿਨ। ਉੱਥੇ ਸਟਾਰਟਿੰਗ ਹੋਈ ਹੈ ਕੰਮ ਕੀ, ਤਿੰਨ ਚਾਰ ਦਿਨ ਲਾ ਲਏ ਹੋਏ ਆ ਚੱਲਦੀ ਨੂੰ ਹਜੇ। ਕੀ ਕਰ ਰਹੇ हैं ਰਹਿਮਤ ਆਪਾਂ?
ਚਿੱਟਾ।
ਕਪੈਨ ਚੱਲ ਰਹੀ ਹੈ। ਕਿਸਕੀ ਕਪੈਨ ਹੈ ਇਹ?
ਚੋਨੀ।
ਸੋਨੀ ਕੌਣ ਹੈ? ਹੈ ਓਏ ਸੋਨੀ ਨਹੀਂ ਕਹੇ ਕਰਦੇ ਪੁੱਤ।
ਤਾਉ।
ਹਾਂ ਤਾਊ ਜੀ, ਹਾਂ ਸੋਨੀ ਤਾਊ ਜੀ।
ਟੁਨੀ ਤਾਉ। ਠਾ ਹਾਈ ਹਾਈ ਓ ਆਜੂ ਟਾਟਾ ਫਿੱਟ ਪਿਆਰੀ ਫਿੱਟ ਟਾਟਾ ਫਿੱਟ।
क्या आ ਗਿਆ?
ਪਿਆਰੀ ਫਿੱਟ ਟਾਟਾ।
ਪਿੱਛੇ ਟਰੈਕਟਰ ਆ ਗਿਆ ਹੈ, ਕਪੈਨ ਆ ਗਈ। ਕਿਹੜੀ ਅੰਗਰੇਜ਼ੀ ਭਾਸ਼ਾ ਬੋਲੀ ਜਾਂਦਾ ਕਾਕਾ।
ਆਓ।
ਕਿੱਥੇ ਗਈ ਸੀਨ?
ਫਿੱਟ ਜੀ ਜੀ।
ਦਾਣੇ ਕੱਢ ਗਈ? ਕਿਵੇਂ ਕੱਢਦੀ ਹੈ ਦਾਣੇ? ਦਾਣੇ ਕਿਵੇਂ ਕੱਢਦੀ ਹੈ?
ਈ।
ਕਿਵੇਂ ਚੱਲਦੀ ਹੈ ਕਪੈਨ? ਕਿਵੇਂ ਚੱਲਦੀ ਹੈ?
ਡੀ।
ਪਾਪਾ ਦਾ ਟਰੈਕਟਰ ਕਿਵੇਂ ਚਲਾ? ਐਵੇਂ ਜ਼ੋਰ ਲਾਵਾ ਹੈ।
ਹਾਂ।
ਕਿੰਨਾ ਜ਼ੋਰ ਲਾਵਾ ਟਰੈਕਟਰ? ਕਿੰਨਾ ਜ਼ੋਰ ਲਾਵਾ?
ਏ ਏ।
ਪੂਰਾ ਜ਼ੋਰ ਲਾ ਦੇ ਹੈ।
ਹਮ। ਯਾ।
ਮਸ਼ੀਨ ਤੇ ਜਿਹੜੀ ਹੁਣ ਗੰਦੀ ਹੋ ਜਾਂਦੀ।
ਹਾਂ।
ਹੱਥ ਨੇ ਖੇਡਾਂਗੇ ਮਸ਼ੀਨ ਤੇ।
ਹਾਂ।
ਹੱਥ ਨੇ ਹੱਥ ਨੇ ਬਿਠਾਊਂਗਾ ਤੈਨੂੰ।
ਹਾਂ।
ਹੁਣ ਟਰੈਕਟਰ ਤੇ ਬੈਠੇ ਆ ਪਾਪਾ ਲਵੇ।
ਹਾਂ। ਉ ਟੀ ਐਨ ਡੀ।
ਹਾਂ।
ਨੂਨੀ।
ਹੂੰ।
ਤਾ
ਪਹਿਲਾਂ ਕਿੱਥੇ ਗਈ ਸੀ ਕਾਕਾ? ਐਂ ਕਾਕਾ।
ਵੀਰੇ ਤਾਊ ਕੀ ਰੋਟੀ ਦੇ ਕੇ ਆਏ ਤੇ ਕਦੇ।
ਬਿਆਤਾ ਚੁੱਤੀ।
ਹਾਂ ਖੇਤ ਮਾ ਕਿਆ ਕਰ ਰਿਹਾ ਤਾਊ?
ਅੱਛਾ।
ਪਾਣੀ ਲਾਇਆ ਵਾ ਹੈ?
ਪਾਣੀ।
ਮੋਟਰ ਚੱਲ ਰਹੀ ਥੀ?
ਹਾਂ।
ਕਿਵੇਂ ਚੱਲਦੀ ਹੈ ਮੋਟਰ ਫਿਰ? ਸਾਰੀ ਚੀਜ਼ਾਂ ਐਵੇਂ ਚਲਾ।
ਬੰਦ।
ਬੰਦ ਕਰਤੀ।
ਹਾਂ।
ਠੀਕ।
ਆਪੇ ਤੂ ਤੁਲ।
ਉਹ ਦੇਖੋ ਕੌਣ ਆ ਗਿਆ, ਉਹ ਦੇਖੋ ਕੌਣ ਆ ਗਿਆ।
ਟਾਟਾ।
ਚੋਨੀ ਤਾਂ ਉਹ ਕਿੱਥੇ ਆ?
ਤੁਨੀ ਸੁਨੀ ਤਾਊ।
ਹਾਂ,
ਦੂਈ ਪੈਨ ਪਰ ਹੈ,
ਦੂ
ਦੂਈ ਇੱਕ ਪੈਨ ਪਰ ਹੈ ਹਨਾ। ਕਿਸ ਕਿਹੜੀ ਕ ਪੈਨ ਪਰ ਹੈ ਸੋਨੀ ਤਾਊ?
ਦੂ।
ਦੂਈ ਇੱਕ ਪੈਨ ਕਿਸਕੀ ਹੈ?
ਸੁਨੀ ਬਿੱਲਾ ਸੁਨੀ ਤਾਵਾ।
ਸੋਨੀ ਤਾਊ ਹਰ ਵੇਲੇ ਤਾਊ ਕੀ ਹੈ।
ਪਾਪਾ।
ਦੋਵਾਂ ਦੀ ਆ।
ਕੀ ਹੋ ਗਿਆ?
ਦੇਖ।
ਨਹੀਂ, ਇਹ ਨਹੀਂ ਹੁੰਦਾ ਕੁਛ। ਮੌਸਮ ਚੇਂਜ ਹੋ ਗਿਆ ਅੱਜ, ਪਰੂਆ ਹਵਾ ਹੋ ਗਈ। ਪਰੂਆ ਖਾਲ ਗਈ ਗਿੱਲੀ ਪਈ ਹੈ, ਖੇਤ ਸੁੱਕਾ ਪਿਆ। ਇੱਧਰ ਗੇੜਾ ਆਣੇਗਾ ਨਹੀਂ, ਵੱਡਾ ਘੇਰਾ ਹੋ ਗਿਆ ਬਹੁਤਾ। ਇਹਨੂੰ ਕੱਟ ਮਰਾਦੇ ਆ। ਲੱਗ ਗਿਆ ਬਾਈ ਨੇੜੇ ਕੰਮ, ਟਰਾਲੀ ਵੀ ਲੱਗ ਗਈ ਨੇੜੇ ਐਨ, ਭਰ ਭੁਰ ਜੇਗੀ। ਚਲੋ ਨਹੀਂ ਰਹਿ ਗਿਆ ਘੇਰਾ ਇਹ। ਖੇਤ ਕਿਤੇ ਤਾਂ ਸੁੱਕਾ, ਕਿਤੇ ਨਰਮ ਹੈ। ਵੀ ਇਹ ਨਹੀਂ ਸਮਝ ਆ ਰਹੀ ਵੀ ਹੁਣ ਕੀ ਰੌਣੀ ਕਰਾਂ ਤਾਂ ਕਣਕ ਬੀਜਾਂ। ਇਹ ਤਾਂ ਹੁਣ ਪੰਜ ਚਾਰ ਦਿਨ ਮੈਂ ਕਣਕ ਬੀਜੀ ਜੇ ਹੈ ਫਿਰ ਤਾਂ ਸਰ ਜਾ। ਜੇ ਲਾ ਲਿਓ ਬਈ ਕਣਕ ਪਹਿਲੀ ਤਰੀਕਾਂ ਮੈਂ ਬੀਜਣੀ ਹੈ ਦਸ ਤਰੀਕ ਤੱਕ, ਫੇਰ ਰੌਣੀ ਹੋਏਗੀ। ਉਹ ਗਿੱਲ ਪੂਰੀ ਹੈ ਖੇਤ, ਮੈਂ ਐਨ ਕਪੈਨ ਗੱਡ ਕੇ ਵੱਢੀ ਹੈ, ਫਿਰ ਪਰਾਲੀ ਨਹੀਂ ਰਲਦੀ। ਜੇ ਹੁਣ ਪਰਾਲੀ ਰਲਾਣੀ ਹੈ ਵੀ ਪਰਾਲੀ ਰਲਾ ਕੇ ਫੇਰ ਰੌਣੀ ਹੋ ਜੇਗੀ। ਦੇਖਾਂ ਬਾਕੀ ਇਸ ਤੋਂ ਬਾਅਦ ਵੱਢेंगे ਪਿੰਡ ਹੈ ਆਪਣੇ ਦੋ ਕਿੱਲੇ, ਫਿਰ ਘਰਾਂ ਆਪਣੇ ਡੇਰੇ ਕੇ ਪਾਸ ਹੈ। ਲੈ ਜੀ ਹੋ ਗਈ ਫੁੱਲ ਟਰਾਲੀ। ਬਾਕੀ ਚੱਲਦੇ ਆਂ ਪਿੰਡ ਵੱਢेंगे, ਟਰਾਲੀ ਕੱਢਦੇ ਆਂ, ਜੇ ਨਿਕਲ ਗਈ ਇਹ ਫੇਰ ਥੋੜਾ ਨਰਮ ਹੈ। ਦੇਖੋ ਬਾਕੀ ਅੱਠ ਸੌ ਪਚਵੰਜਾ ਬਾਈ ਇੰਨੇ ਜੋਗਾ ਨਹੀਂ ਹੈਗਾ। ਤੂੰ ਆ ਚਲਾ ਕੇ ਹੱਥ ਨਹੀਂ ਲੱਗਦਾ ਇਹ। ਕੱਢ ਲੇਗਾ, ਕੱਢ ਲੇਗਾ, ਕੱਢ ਲੇਗਾ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਆ ਗਏ ਬਾਈ ਪਿੰਡ ਆਪਾਂ, ਰਸਤਾ ਪੂਰਾ ਪੂਰਾ ਮਸ਼ੀਨ ਦਾ। ਟਰਾਲੀ ਪਾਲੀ ਬੜੀ ਆਪਾਂ ਨੇ, ਦੋ ਕਿੱਲੇ ਜਗ੍ਹਾ ਉਰੇ ਆਪਣੀ।
ਡੋਡੀ ਹੈ ਜੀਰੀ ਮੈਂ ਪਈ ਵੀ ਮੈਂ ਹਲਦੀ ਹੈ, ਚਲੋ ਦੈੜੀਆਂ ਦੈੜੀਆਂ ਐ। ਉਹ ਆਪਣੀ ਪੀ ਆਰ ਇੱਕ ਸੌ ਛੱਬੀ। ਇੱਟਾਂ ਵੀ ਕੱਢਤੀਆਂ ਮਸ਼ੀਨ ਕੇ ਵਿੱਚ। ਘਰ ਵਾਲੇ ਖੇਤ ਮਾ ਵੀ ਹੈ ਡੋਡੀ, ਮੈਂ ਕਹਾਂ ਵੀ ਉਹ ਕੱਲ ਨੂੰ ਵੱਢेंगे ਫਿਰ, ਫਿਰ ਐਵੇਂ ਲੇਟ ਹੋ ਜਾਣਾ ਕੰਮ। ਤੇ ਫਿਰ ਉਹ ਨਰਮਾਈ ਜੀ ਨਾ ਅੱਜ ਹੈ ਵੀ ਪਰਵਾ। ਲਿਓ ਜੀ ਵੱਢੀ ਗਈ ਉਰੇ, ਨਿਬੜ ਗਈ। ਚੱਲਦੇ ਆ ਘਰੇ। ਘਰੇ ਜਾਣਾ ਏ ਬਾ ਘਰੇ। ਓਏ ਹੋਏ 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 ਹੋਏ, ਇਹ ਵੱਢेंगे ਬਾਈ ਵਾ, ਜਾਣੀ ਅੱਧਾ ਕੁ ਕਿੱਲਾ ਜਗਾਂਗਾ। ਬਾਕੀ ਨਾ ਡੋਡੀ ਹੈ, ਇਹ ਵੱਢेंगे ਕੱਲ ਨੂੰ ਧੁੱਪ ਜੀਮਾ। ਜੇ ਵੱਢਿਆ ਆਪਾਂ ਨੇ ਫਿਰ ਕੰਮ ਖਰਾਬ ਹੋ ਜਾਏਗਾ। ਪੰਜ ਵੱਜ ਗਏ, ਨਰਮਾਈ ਹੋ ਜਾ ਇਹਦੇ ਵਿੱਚ ਨਾ ਡੋਡੀ ਹੈ। ਲੈ ਵੀ ਲਾ ਰਹੇ ਆ ਮਸ਼ੀਨ ਛੋਟੀ, ਪਰਾਂ ਕਰ ਥੋੜੀ ਮਸ਼ੀਨ। ਭਰ ਗਈ ਟਰਾਲੀ ਬਾਈ, ਭਰ ਗਈ ਟਰਾਲੀ। ਪਾ ਦੇ ਬੜੀ ਟਰਾਲੀ ਮੈਂ ਪਾ ਦੇ। ਲੈ ਵੀ ਮੰਡੀ ਜਾਏਂਗੇ ਲੈ ਕੇ ਛੋਟੀ ਟਰਾਲੀ। ਰਹਿਮਤ ਮੰਡੀ ਜਾਏਗਾ ਲੈ ਕੇ, ਟਰਾਲੀ ਲੈ ਕੇ ਕਿੱਥੇ ਜਾਏਗਾ? ਉੱਪਰ ਉੱਪਰ। ਡੋਡੀ ਵਾਲੀ ਜੀਰੀ ਵੱਢੀ ਬੈਠਿਆ।
ਤਾਰਤੀ ਮੰਡੀ ਮਾ ਕਰਤੀ ਟਰਾਲੀ ਖਾਲੀ, ਮੰਡੀ ਮਾ ਤਾਰਤੀ ਸਾਰੀ ਹੈ।
ਆ।
ਹਾਂ, ਸਾਰੀ ਜੀਰੀ ਤਾਰਤੀ। ਚੱਲ ਫਿਰ ਹੁਣ ਕੀ ਕਰੇਗਾ ਕਿ ਜੀਰੀ ਦਾ? ਜੀਰੀ ਵੇਚ ਕੇ ਪੈਸੇ ਵੱਟੇਗਾ ਹੈ? ਫਿਰ ਪੈਸਿਆਂ ਦਾ ਕੀ ਕਰੇਗਾ? ਪੈਸਿਆਂ ਦਾ ਕੀ ਕਰੇਗਾ? ਓ ਬਈ ਰਹਿਮਤ ਸਿੰਘ, ਜਿਹੜੇ ਜੀਰੀ ਕੇ ਪੈਸੇ ਬਣੇਗੇ ਉਹਨਾਂ ਦਾ ਕੀ ਕਰੇਗਾ?
ਟੈਨ।
ਕਪੈਨ ਲਏਗਾ?
ਨਾ।
ਹਾਂ,
ਬਾ ਹਾਈ ਉ ਬਾ ਜੀ ਜੀ।
ਪਤਾ ਨਹੀਂ ਕਿਆ ਅੰਗਰੇਜ਼ੀ ਬੋਲੀ ਜਾ। ਇਹ ਵੀ ਤਾਰਤੀ ਰਹਿਮਤ ਨੇ ਵੀ ਜੀਰੀ ਆਪਣੀ ਟਰਾਲੀ ਮਾ ਤੇ ਮੰਡੀ ਮਾ ਹੈ। ਜੀਰੀ ਤੇਰੀ ਕਾਲੀ ਹੋ ਗਈ, ਡੋਡੀ ਨਾ ਖਾ ਲਈ ਭਾਈ। ਹੈ ਕਾਕੇ, ਹੋ ਗਈ ਖਾਲੀ ਟਰਾਲੀ? ਇਹ ਟਰਾਲੀ ਤੇਰੀ ਲੋਟ ਹੈ ਬਈ, ਛਪਰੇ ਨੂੰ ਖੁੱਲ ਜਾ। ਲੈ ਵੀ ਇਹ ਟਰਾਲੀ ਲੈ ਕੇ ਜਾਵਾਂਗੇ ਆਪਾਂ ਮੰਡੀ ਵਾ। ਬਾਕੀ ਜੀਰੀ ਵੜੇਗੀ ਕੱਲ। ਮੌਸਮ ਅੱਜ ਹੋਰ ਤਰ੍ਹਾਂ ਦਾ। ਇਹ ਜੋੜ ਲਈ ਅੱਠ ਸੌ ਪਚਵੰਜਾ ਮਾਈ। ਬਾਕੀ ਬਈ ਨਹਾ ਨੂੰ ਕੇ ਚੱਲਦੇ ਆਂ ਮੰਡੀ। ਠੀਕ ਹੈ ਜੀ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ।